ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਾਨਾਸ਼ਾਹੀ ਬੰਦ ਕਰੋ। ਅੱਗੇ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਬੱਚੀਆਂ, ਬੱਚੇ ਤੇ ਭਰਾ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਅੱਜ ਅਣਖ ਜਗਾਓ-ਅਜ਼ਾਦੀ ਪਾਓ ਯਾਤਰਾ, ਜਿਸ ਦਾ ਅੱਜ ਛਪੰਜਵਾਂ ਦਿਨ ਹੈ, ਇਹ ਅੱਜ ਤੁਹਾਡੇ ਨਾਭਾ ਸ਼ਹਿਰ ਦੇ ਵਿੱਚ ਪਹੁੰਚੀ ਹੈ। ਤੁਸੀਂ ਜਿੰਨੇ ਵੀ ਇੱਥੇ ਇਕੱਤਰ ਹੋਏ ਹੋ, ਅੱਜ ਇਹ ਯਾਤਰਾ ਕਿਉਂ ਕੱਢਣੀ ਪਈ? ਬਾਬਾ ਸਾਹਿਬ ਸਾਨੂੰ ਜੋ ਲੈ ਕੇ ਦੇ ਕੇ ਗਏ ਸੀ, ਉਹ ਇੱਕ ਇੱਕ ਕਰਕੇ ਸਾਡੇ ਕੋਲੋਂ ਹੱਕ ਜਿਹੜਾ ਆ ਉਹ ਜਾ ਰਿਹਾ। ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀ, ਪਝੱਤਰ ਸਾਲਾਂ ਬਾਅਦ ਵੀ ਅੱਜ ਕਾਫਲਾ ਅੱਗੇ ਨੂੰ ਤਾਂ ਕੀ ਜਾਣਾ ਸੀ, ਉਹ ਪਿੱਛੇ ਨੂੰ ਚਲਾ ਗਿਆ। ਇਹਦੇ ਲਈ ਕੌਣ-ਕੌਣ ਜ਼ਿੰਮੇਵਾਰ ਹੈ ਅਤੇ ਇਹ ਯਾਤਰਾ ਕਿਉਂ ਕੱਢਣੀ ਪਈ? ਇਹਦੇ ਲਈ ਤੁਹਾਡੇ ਵਿੱਚ ਇਹ ਯਾਤਰਾ ਜਿਹੜੀ ਪਹੁੰਚੀ ਹੈ ਟੀਮ ਲੈ ਕੇ ਆਪਣੀ, ਮੈਂ ਦੱਸਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ AMBADKar ਜੀ ਨੇ ਇੰਨੀਆਂ ਡਿਗਰੀਆਂ ਪਾ ਕੇ, ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚੋਂ ਪੜ੍ਹ ਕੇ, ਸਾਡੇ ਭਾਰਤ ਦੇ ਵਿੱਚ ਆ ਕੇ ਜਿਹੜਾ ਸਾਡੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਦਾ ਪ੍ਰਣ ਕੀਤਾ ਸੀ, ਉਹ ਉਹਨਾਂ ਨੇ ਆਪਣਾ ਪ੍ਰਣ ਪੂਰਾ ਨਿਭਾਉਂਦੇ ਹੋਏ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਮਨੂ ਸਿਮਰਤੀ ਸਾੜ ਦਿੱਤੀ। ਉਸ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਨੂੰ ਭਾਰਤ ਦੇ ਲੋਕਾਂ ਨੂੰ ਭਾਰਤੀ ਸੰਵਿਧਾਨ ਦਿੱਤਾ, ਜਿਸ ਦੇ ਵਿੱਚ ਜਿੰਨੇ ਵੀ ਸਾਡੇ ਭਾਰਤ ਦੇ ਨਾਗਰਿਕ ਆ, ਉਹਨਾਂ ਨੂੰ ਹੱਕ ਹਕੂਕ ਲਿਖ ਕੇ ਦਿੱਤੇ। ਜਦੋਂ ਉਹਨਾਂ ਨੇ ਕਿਹਾ ਸੀ ਕਿ ਕੁੱਲੀਆਂ ਢਾਲਿਆਂ ਵਾਲਿਓ, ਜਾ ਕੇ ਆਪਣੀਆਂ ਦੀਵਾਰਾਂ ਤੇ ਲਿਖ ਲਓ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਆਪਾਂ ਨੂੰ ਉਹ ਹੁਕਮਰਾਨ ਬਣਾ ਕੇ ਗਏ। ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਸਾਡੇ ਕਿੰਨੇ ਕੁ ਐਮਐਲਏ ਬਣ ਗਏ, ਕਿੰਨੇ ਕੁ ਮਿਨਿਸਟਰ ਬਣ ਗਏ, ਕਿੰਨੇ ਕੁ ਸਾਡੇ ਬਿਊਰੋਕਰੇਟ ਬਣ ਗਏ, ਡਾਕਟਰ ਬਣ ਗਏ, ਇੰਜੀਨੀਅਰ ਬਣ ਗਏ, ਵਕੀਲ ਬਣੇ, ਜੱਜ ਬਣੇ। ਹੋਰ ਅਸੀਂ ਕੋਈ ਵੀ ਇਹੋ ਜਿਹੀ ਪੋਸਟ ਨਹੀਂ ਸਿਵਾਏ ਇੱਕ ਪ੍ਰਧਾਨ ਮੰਤਰੀ ਦੇ ਜਿੱਥੇ ਅਸੀਂ ਨਹੀਂ ਪਹੁੰਚੇ। ਪਰ ਅੱਜ ਪਝੱਤਰ ਸਾਲਾਂ ਬਾਅਦ ਸਾਡੇ ਜੋ ਬੱਚੇ ਹਨ, ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਕੀਤਾ ਕੀ ਜਾਵੇ। ਬਾਬਾ ਸਾਹਿਬ ਨੇ ਸਾਨੂੰ ਜੋ ਲੈ ਕੇ ਦਿੱਤਾ ਸੀ, ਉਹ ਸੀ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹ ਇਸ ਰਾਜ ਭਾਗ ਨੂੰ ਮਾਣੇਗੀ। ਪਰ ਜਿਹੜੇ ਰਾਜ ਭਾਗ ਦੇ ਵਿੱਚ ਆਏ, ਉਹਨਾਂ ਨੇ ਆਉਣ ਵਾਲੀ ਸਾਡੇ ਬੱਚਿਆਂ ਦਾ ਧਿਆਨ ਨਹੀਂ ਕੀਤਾ, ਸਿਹਤ ਸਹੂਲਤਾਂ ਦਾ ਧਿਆਨ ਨਹੀਂ ਕੀਤਾ। ਪੜ੍ਹਾਈ ਜਿਹੜੀ ਸਾਡੇ ਕੋਲੋਂ ਦੂਸਰੇ ਤਰੀਕੇ ਨਾਲ ਖੋਹ ਲਈ ਗਈ ਕਿ ਅੱਜ ਸਾਨੂੰ ਸਕੂਲ ਤਾਂ ਖੁੱਲ੍ਹੇ ਨਜ਼ਰ ਆ ਰਹੇ ਹਨ, ਪਰ ਸਾਡੇ ਲੋਕਾਂ ਕੋਲ ਪੈਸਾ ਨਹੀਂ ਰਹੇਗਾ, ਕਿਉਂਕਿ ਬੱਚਿਆਂ ਦੀਆਂ ਨੌਕਰੀਆਂ ਜਿਹੜੀਆਂ ਸਾਰੀਆਂ ਬੰਦ ਕੀਤੀਆਂ ਗਈਆਂ। ਪ੍ਰਾਈਵੇਟ ਅਦਾਰੇ ਦਿਨ ਬ ਦਿਨ ਲਾਭ ਦੇ ਵਿੱਚ ਜਾ ਰਹੇ ਆ ਔਰ ਸਰਕਾਰੀ ਘਾਟੇ ਵਿੱਚ ਦਿਖਾਉਂਦੇ ਹੋਏ ਉਹਨਾਂ ਨੂੰ ਜਾਣ ਬੁੱਝ ਕੇ ਤੋੜਿਆ ਗਿਆ ਹੈ। ਸਰਕਾਰਾਂ ਦੇ ਵਿੱਚ ਜੇਕਰ ਕਹੀਏ ਕਿ ਇਕੱਲਾ ਸਰਕਾਰਾਂ ਦਾ ਦੋਸ਼ ਹੈ, ਮੈਂ ਮੰਨਦਾ ਕਿ ਸਰਕਾਰਾਂ ਦੇ ਵਿੱਚ ਜਿਹੜੇ ਸਾਡੇ ਨੁਮਾਇੰਦੇ ਬੈਠੇ ਆ, ਉਹਨਾਂ ਦਾ ਸਭ ਤੋਂ ਵੱਧ ਦੋਸ਼ ਹੈ। ਜੇਕਰ ਉਹ ਲੋਕ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਉੱਤੇ ਚੱਲਦੇ ਤਾਂ ਅੱਜ ਸਾਨੂੰ ਇਹ ਯਾਤਰਾ ਕੋਈ ਕੱਢਣ ਦੀ ਲੋੜ ਨਹੀਂ ਸੀ ਪੈਣੀ। ਡਾਕਟਰ ਭੀਮ ਰਾਓ AMBADKar ਜੀ ਨੇ ਆਪਣੇ ਬੱਚਿਆਂ ਦੀ ਸਾਡੀ ਖਾਤਰ ਕੁਰਬਾਨੀ ਦੇ ਦਿੱਤੀ, ਪਰ ਸਾਡੇ ਮਿਨਿਸਟਰ, ਸਾਡੇ ਐਮਐਲਏ, ਸਾਡੇ ਜਿਹੜੇ ਹੁਕਮਰਾਨ ਬਣੇ, ਉਹਨਾਂ ਨੇ ਆਪਣੇ ਘਰਾਂ ਦਾ ਜ਼ਿਆਦਾ ਫਿਕਰ ਕੀਤਾ, ਸਮਾਜ ਨੂੰ ਛੱਡ ਦਿੱਤਾ। ਡਾਕਟਰ ਭੀਮ ਰਾਓ AMBADKar ਜੀ ਦੀ ਜੇਕਰ ਵਿਚਾਰਧਾਰਾ ਤੇ ਅਸੀਂ ਚੱਲਦੇ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਸੀ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ, ਨਾ ਕਿ ਕੋਠੀਆਂ ਜਾਇਦਾਦਾਂ ਬਣਾ ਕੇ ਆਪਣੇ ਸਮਾਜ ਤੋਂ ਦੂਰ ਹੋਣਾ। ਅੱਜ ਸਾਡੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਬੱਚੇ ਜੇ ਪੜ੍ਹ ਗਏ, ਉਹਨਾਂ ਲਈ ਨੌਕਰੀ ਹੈ ਨਹੀਂ, ਜਿਹੜੇ ਪੜ੍ਹਨਾ ਚਾਹੁੰਦੇ ਆ ਉਹਨਾਂ ਲਈ ਪੜ੍ਹਾਈ ਹੈ ਨਹੀਂ। ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਆ, ਉੱਥੇ ਟੀਚਰ ਹੈ ਨਹੀਂ। ਜਿਹੜੇ ਪ੍ਰਾਈਵੇਟ ਸਕੂਲ ਆ, ਸਰਕਾਰਾਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਹੋਈ ਆ, ਪਰ ਸਾਡੇ ਬੱਚਿਆਂ ਲਈ ਉੱਥੇ ਦਾਖਲਾ ਹੈ ਨਹੀਂ। ਕਿਉਂ? ਉਹ ਕਹਿੰਦੇ ਕਿ ਜਾਂ ਤਾਂ ਫੀਸਾਂ ਲੈ ਕੇ ਆਓ, ਜਾਂ ਫਿਰ ਜਿਹੜੀ ਸਰਕਾਰ ਨੇ ਇੱਕ ਚਿੱਠੀ ਕੱਢੀ ਆ ਕਿ ਐਨਓਸੀ ਜਿਹੜੇ ਸਰਕਾਰੀ ਸਕੂਲ ਤੋਂ ਲੈ ਕੇ ਆਓ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਕੋਈ ਵੀ ਐਨਓਸੀ ਜਾਰੀ ਨਹੀਂ ਕੀਤਾ। ਇੱਥੋਂ ਪਤਾ ਲੱਗਦਾ ਕਿ ਲਾਲਿਆਂ ਨੂੰ ਲੁਟਾਉਣ ਲਈ ਦੇਸ਼ ਇਹ ਸਰਕਾਰਾਂ ਕੰਮ ਕਰ ਰਹੀਆਂ। ਔਰ ਸਾਡੇ ਸਮਾਜ ਦੇ ਕੋਲ ਇਕੱਲੀ ਨੌਕਰੀ ਸੀ, ਨੌਕਰੀਆਂ ਬੰਦ ਕਰਕੇ ਸਾਡੇ ਬੱਚਿਆਂ ਨੂੰ ਮੁੜ ਕੇ ਗੁਲਾਮ ਬਣਾਉਣ ਦੇ ਉੱਤੇ ਇਹ ਤੁਲੀਆਂ ਹੋਈਆਂ। ਸਾਡੇ ਜਿਹੜੇ ਮਿਨਿਸਟਰ ਬੈਠੇ ਆ, ਇਹ ਯਾਤਰਾ ਉਹਨਾਂ ਨੂੰ ਪੁੱਛਣ ਲਈ ਤੁਹਾਡੇ ਵਿੱਚ ਆਈ ਆ ਕਿ ਆਓ ਇਕੱਠੇ ਹੋ ਕੇ ਪਹਿਲਾਂ ਪੁੱਛੀਏ ਕਿ ਜਿਹੜੇ ਤੁਸੀਂ ਸਾਡੇ ਨੁਮਾਇੰਦੇ ਆ, ਉੱਥੇ ਬੈਠ ਕੇ ਕੀ ਕਰ ਰਹੇ ਆ। ਜੇਕਰ ਡਾਕਟਰ ਭੀਮ ਰਾਓ AMBADKar ਜੀ ਇਕੱਲੇ ਇੰਨੇ ਹੱਕ ਲੈ ਕੇ ਦੇ ਸਕਦੇ ਸੀ ਕਿ ਅੱਜ ਸਾਡੀ ਫੌਜ ਜਿਹੜੀ ਆ ਉਹ ਤੁਰੀ ਫਿਰਦੀ ਆ। ਇਕੱਲੇ ਸ਼ਡਿਊਲਡ ਕਾਸਟਾਂ ਦੇ ਚੁਰਾਸੀ ਐਮਪੀ ਜਿਹੜੇ ਸੈਂਟਰ ਦੇ ਵਿੱਚ ਆ, ਔਰ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਵਿੱਚ ਸਤਾਹਠ ਐਮਪੀ ਬੈਠੇ ਆ, ਪਰ ਅੱਜ ਸਾਡੇ ਜ਼ਬਾਨ ਦੇ ਉੱਤੇ ਮੁੜ ਕੇ ਆ ਗਿਆ ਕਿ ਮਨੂ ਸਿਮਰਤੀ ਲਾਗੂ ਨਾ ਹੋ ਜਾਵੇ। ਮਨੂ ਸਿਮਰਤੀ ਕਿਵੇਂ ਲਾਗੂ ਹੋ ਸਕਦੀ ਆ ਜੇਕਰ ਸਤਾਹਠਾਂ ਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਯਾਦ ਹੋਵੇ ਔਰ ਉਹਨਾਂ ਦੀ ਕੁਰਬਾਨੀ ਯਾਦ ਹੋਵੇ? ਉਹਨਾਂ ਨੂੰ ਸਿਰਫ ਆਪਣੇ ਘਰਾਂ ਦਾ ਤੇ ਮੋਹ ਯਾਦ ਹੈ, ਆਪਣੀਆਂ ਟਿਕਟਾਂ ਦਾ ਫਿਕਰ ਹੈ, ਆਪਣੀ ਜ਼ਮੀਰ ਮਾਰ ਕੇ, ਆਪਣੀ ਅਣਖ ਮਾਰ ਕੇ ਵਿਧਾਨ ਸਭਾ ਦੇ ਵਿੱਚ ਬੈਠੇ ਆ, ਪਾਰਲੀਮੈਂਟ ਦੇ ਵਿੱਚ ਬੈਠੇ ਆ, ਪਰ ਅਸੀਂ ਲੋਕ ਉਹਨਾਂ ਨੂੰ ਆਪਣੇ ਆਪਣੇ ਕਹੀ ਜਾਂਦੇ ਆ। ਇਹ ਯਾਤਰਾ ਜਿਹੜੀ ਆ ਇਸ ਕਰਕੇ ਨਿਕਲੀ ਆ ਕਿ ਪਹਿਲਾਂ ਸੋਚੋ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਪਣੇ ਮਿੱਤਰ ਔਰ ਦੁਸ਼ਮਣ ਦੀ ਪਹਿਚਾਣ ਕਰੀਏ। ਜੇਕਰ ਅਸੀਂ ਪਹਿਚਾਣ ਪਚੱਤਰ ਸਾਲਾਂ ਬਾਅਦ ਵੀ ਨਹੀਂ ਕਰ ਸਕੇ ਤਾਂ ਫਿਰ ਬੱਚਿਆਂ ਲਈ ਗੁਲਾਮੀ ਦਾ ਕਾਰਨ ਅਸੀਂ ਖੁਦ ਹਾਂ। ਸਾਨੂੰ ਅੱਜ ਸੋਚਣ ਦੀ ਲੋੜ ਪੈ ਗਈ ਕਿ ਸਰਕਾਰਾਂ ਤਾਂ ਬਾਅਦ ਵਿੱਚ ਦੇਖਾਂਗੇ, ਪਹਿਲਾਂ ਆਪਣੇ ਜਿਹੜੇ ਗੱਦਾਰ ਆ, ਜਿਨ੍ਹਾਂ ਦੇ ਨਾਲ ਸਰਕਾਰਾਂ ਚੱਲ ਰਹੀਆਂ। ਜੇਕਰ ਸੈਂਟਰ ਦੀ ਸਰਕਾਰ ਕਹੀਏ, ਅੱਜ ਸਾਡੇ ਜਿਹੜੇ ਸਤਾਹਠ ਐਮਪੀ ਆ, ਉਹ ਅੱਜ ਕਹਿੰਦੇ ਨੇ ਕਿ ਅਸੀਂ ਘਰ ਨੂੰ ਚੱਲੇ ਆ, ਤੇ ਸਰਕਾਰ ਵੀ ਸੈਂਟਰ ਦੀ ਪੰਜਾਂ ਮਿੰਟਾਂ ਬਾਅਦ ਘਰ ਨੂੰ ਚੱਲ ਜਾਣੀ ਹੈ, ਕਿਉਂਕਿ ਤਿੰਨ ਸੌ ਦੋ ਦੇ ਵਿੱਚੋਂ ਸਤਾਹਠ ਐਮਪੀ ਤੁਹਾਡੇ ਬੈਠੇ ਆ। ਜਿਹੜੀ ਮਰਜ਼ੀ ਵਿਧਾਨ ਸਭਾ ਚ ਲਾ ਲਓ, ਸ਼ਡਿਊਲਡ ਕਾਸਟਾਂ ਦਾ ਅੱਠ ਸਾਢੇ ਅੱਠ ਸੌ ਐਮਐਲਏ ਜਿਹੜਾ ਭਾਰਤ ਦੇ ਵਿੱਚ ਘੁੰਮ ਰਿਹਾ, ਐਡੀ ਸਾਡੀ ਫੌਜ ਹੋਵੇ ਤਾਂ ਫਿਰ ਸਾਡੇ ਬੱਚਿਆਂ ਦੇ ਦਰ ਦੇ ਉੱਤੇ ਗੁਲਾਮੀ ਆ ਕੇ ਖੜ ਗਈ ਤਾਂ ਸਾਡਾ ਇੱਕ ਫਰਜ਼ ਬਣਦਾ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੇਰੇ ਪੜ੍ਹੇ ਲਿਖੇ ਸਮਾਜ ਨੇ ਆਪਣੇ ਸਮਾਜ ਨੂੰ ਧੋਖਾ ਦਿੱਤਾ। ਮੈਂ ਸਾਰਿਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਪਰ ਬਹੁਤਾਤ ਦੇ ਵਿੱਚ ਜ਼ਿਆਦਾ ਤੌਰ ਤੇ ਉਹ ਜ਼ਿੰਮੇਵਾਰ ਹਨ। ਕਿਉਂ ਹਨ? ਕਿ ਅਠਾਰਾਂ ਤਿੰਨ ਉੱਨੀ ਸੌ ਛਪੰਜਾ ਨੂੰ ਜੋ ਬਾਬਾ ਸਾਹਿਬ ਨੇ ਆਗਰੇ ਦੇ ਵਿੱਚ ਕਿਹਾ ਸੀ ਕਿ ਪੜ੍ਹੇ ਲਿਖਿਆਂ ਨੂੰ ਚਾਹੀਦਾ ਸੀ ਕਿ ਆਪਣੀਆਂ ਤਨਖਾਹਾਂ ਦਾ ਪੰਜ ਪਰਸੈਂਟ ਆਪਣੇ ਸਮਾਜ ਦੇ ਉੱਤੇ ਖਰਚਣ, ਪਰ ਅੱਜ ਦੇਖੀਏ ਕਿ ਸਾਡੇ ਵਿੱਚੋਂ ਕਿੰਨੇ ਕੁ ਲਾ ਰਹੇ ਹਨ। ਉਹਨਾਂ ਨੇ ਕਿਹਾ ਸੀ ਕਿ ਰਾਜਨੀਤੀ ਦੇ ਵਿੱਚ ਅਸੀਂ ਬਰਾਬਰ ਆ ਗਏ ਹਾਂ, ਪਰ ਰਾਜਨੀਤਿਕ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਦੇ ਦਲਾਲ ਬਣ ਗਏ ਔਰ ਸਾਡੇ ਸਮਾਜ ਨੂੰ ਵੇਚਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਅੱਜ ਗੁਲਾਮੀ ਜਿਹੜੀ ਆ ਸਾਡੇ ਬੱਚਿਆਂ ਦੇ ਦਰ ਤੇ ਖੜੀ ਹੈ। ਕੀ ਕਹਿ ਕੇ ਜਾਵਾਂਗੇ ਕਿ ਅਸੀਂ ਲੋਕਾਂ ਨੇ ਬਾਬਾ ਸਾਹਿਬ ਦੇ ਕਰਕੇ ਸਰਟੀਫਿਕੇਟ ਵਰਤ ਕੇ ਅਸੀਂ ਅਫਸਰ ਬਣੇ, ਪੈਨਸ਼ਨਾਂ ਲੈ ਕੇ ਘਰਾਂ ਦੇ ਵਿੱਚ ਬੈਠ ਕੇ ਅਸੀਂ ਆਪਣੇ ਆਪਣੇ ਸਵਾਰਥਾਂ ਲਈ ਘਰਾਂ ਦੇ ਵਿੱਚ ਬੈਠੇ ਆ। ਕੀ ਬਾਬਾ ਸਾਹਿਬ ਦਾ ਮਿਸ਼ਨ ਸੀ? ਜੇਕਰ ਇਹ ਯਾਤਰਾ ਨਿਕਲੀ ਆ, ਇਸ ਕਰਕੇ ਨਿਕਲੀ ਆ ਕਿ ਮਰ ਤਾਂ ਮੇਰੇ ਵਰਗੇ ਨੇ ਘਰ ਵੀ ਬੈਠੇ ਜਾਣਾ, ਪਰ ਬਾਬਾ ਸਾਹਿਬ ਨੇ ਜੋ ਕਿਹਾ ਸੀ ਉਹਨੂੰ ਪੂਰਾ ਕਰਨ ਲਈ ਆਪਣੇ ਭੈਣ ਭਰਾਵਾਂ, ਬੱਚਿਆਂ, ਮਾਤਾਵਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਆਏ ਆ ਕਿ ਆਓ ਆਪਾਂ ਇੱਕ ਪਲੇਟਫਾਰਮ ਇਹੋ ਜਿਹਾ ਖੜਾ ਕਰੀਏ, ਕਿਹੋ ਜਿਹਾ ਜਿਹੜਾ ਗੁਰੂਆਂ ਦਾ ਫਲਸਫਾ ਸੀ, ਕਾਇਮ ਦਾਇਮ ਸਦਾ ਪਾਤਸ਼ਾਹੀ। ਕਿਉਂ ਪਾਤਸ਼ਾਹੀ ਖੜੀ ਕਰਨੀ ਆ? ਰਾਜ ਲਈ ਮੈਂ ਕਹਿਣ ਨਹੀਂ ਆਇਆ। ਰਾਜ ਤੁਸੀਂ ਪਝੱਤਰ ਸਾਲ ਕਰ ਲਿਆ, ਮੈਂ ਅੱਜ ਵੀ ਕਹਿੰਦਾ ਰਾਜ ਤੁਹਾਡਾ, ਪਹਿਲਾਂ ਵੀ ਤੁਹਾਡਾ ਸੀ, ਰਹਿਣਾ ਵੀ ਤੁਹਾਡਾ, ਪਰ ਜਿੰਨੀ ਦੇਰ ਤੱਕ ਤੁਸੀਂ ਰਾਜਨੀਤਿਕ ਲੋਕ ਜਿਹੜੇ ਬੇਲਗਾਮ ਹੋ ਚੁੱਕੇ ਆ ਉਹਨਾਂ ਦੇ ਨੱਥ ਪਾਉਣ ਦਾ ਪ੍ਰਬੰਧ ਨਹੀਂ ਕਰਦੇ, ਸਾਡੀ ਗੁਲਾਮੀ ਜਿਹੜੀ ਆ ਕਦੇ ਵੀ ਦੂਰ ਨਹੀਂ ਹੋਣੀ। ਅੱਜ ਆਪਣੇ ਉਹਨਾਂ ਬੇਲਗਾਮ ਲੋਕਾਂ ਨੂੰ ਨੱਥ ਪਾਉਣ ਲਈ ਅਸੀਂ ਨਿਕਲੇ ਆ ਕਿ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਔਰ ਇਹਨਾਂ ਗਦਾਰਾਂ ਨੂੰ, ਇਹਨਾਂ ਧੋਖੇਬਾਜ਼ਾਂ ਨੂੰ ਦੱਸ ਦਈਏ ਕਿ ਜੇਕਰ ਤੁਹਾਡੀ ਵਿਧਾਨ ਸਭਾ ਦੇ ਵਿੱਚ ਬੈਠ ਕੇ, ਪਾਰਲੀਮੈਂਟ ਦੇ ਵਿੱਚ ਬੈਠ ਕੇ ਅਣਖ ਮਰ ਗਈ ਆ, ਤੇ ਹੁਣ ਸਾਡੀ ਅਣਖ ਜਾਗੂਗੀ ਕਿ ਜਦੋਂ ਤੁਸੀਂ ਮਹੱਲਿਆਂ ਸਾਡੇ ਦੇ ਵਿੱਚ ਆਵੋਗੇ, ਉਸ ਵੇਲੇ ਸਾਡੀ ਅਣਖ ਇਹੋ ਜਿਹੀ ਜਾਗੂਗੀ ਕਿ ਤੁਹਾਨੂੰ ਕਦੀ ਵੜਨ ਨਹੀਂ ਦੇਵਾਂਗੇ। ਜੇਕਰ ਇਹੋ ਕੰਮ ਕਰਨਾ ਤੇ ਸਾਨੂੰ ਆਪਣੇ ਤਖਤ ਜਿਹੜੇ ਬਣਾਉਣੇ ਪੈਣੇ ਆ, ਕਿਉਂ ਕਿ ਅੱਜ ਅਸੀਂ ਇੰਨੇ ਕੁ ਪਿੱਛੇ ਚਲੇ ਗਏ ਆ, ਕਿਸੇ ਤੇ ਵਿਸ਼ਵਾਸ ਨਹੀਂ ਰਿਹਾ। ਕਿਉਂ? ਹਰ ਇੱਕ ਇਹ ਗੱਲ ਕਹਿੰਦਾ ਕਿ ਪਤਾ ਨਹੀਂ ਕਦੋਂ ਵਿਕ ਜਾਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਪਤਾ ਲੱਗ ਜਵੇ ਕਿ ਜੱਸਲ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਨੂੰ ਤਾਂ ਛੱਡੋ ਜੁਆਇਨ ਕਰਨਾ, ਕਿਸੇ ਛੋਟੀ ਤੋਂ ਛੋਟੀ ਪੋਸਟ ਨੂੰ ਵੀ ਜੁਆਇਨ ਕਰਨਾ ਚਾਹੁੰਦਾ, ਅੱਜ ਐਫੀਡੇਵਿਟ ਲਿਖ ਕੇ ਦੇ ਦਿੱਤਾ ਕਿ ਮੇਰੇ ਸਮਾਜ ਨੂੰ ਪੂਰਾ ਹੱਕ ਹੈ, ਉਹ ਚਾਹੇ ਮੇਰਾ ਸਿਰ ਵੱਢ ਦੇਵੇ, ਮੈਨੂੰ ਮਨਜ਼ੂਰ ਹੋਊਗਾ। ਇਹ ਨਹੀਂ, ਇਹ ਐਫੀਡੇਵਿਟ ਦੀ ਕਾਪੀ ਅੱਜ ਤੁਹਾਡੇ WhatsApp ਦੇ ਉੱਤੇ ਰਾਤ ਨੂੰ ਆ ਜਾਣੀ ਹੈ। ਦੂਜੀ ਕਾਰ ਦੇ ਵਿੱਚ ਕਾਪੀ ਪਈ ਆ, ਉਹ ਤੁਹਾਨੂੰ ਅੱਜ ਹੀ ਅਸੀਂ ਕਾਂਸ਼ੀ ਟੀਵੀ ਤੇ ਰਿਲੀਜ਼ ਕਰ ਦੇਣੀ ਆ। ਕਿਉਂ ਕਿ ਜਿਹੜਾ ਵੀ ਉੱਠਦਾ ਮਹੱਲਿਆਂ ਦੇ ਵਿੱਚ ਗੇੜੇ ਮਾਰਦੇ ਆ, ਫਿਰ ਵਿਕ ਕੇ ਮਹੱਲਿਆਂ ਦੇ ਦਲਾਲ ਬਣ ਜਾਂਦੇ ਆ। ਕਿਉਂਕਿ ਬਾਣੀ ਕਹਿੰਦੀ ਸੀ, ਹਰ ਨਾ ਬਾਜਾ ਤੇ ਸਕਦਾਰਾ ਇੰਨਾ ਪੜਿਆ ਨਾ ਹੋ, ਫਾਂਦੀ ਲੱਗੀ ਜਾਤ ਫਾਇਨ ਅੱਗੇ ਨਹੀਂ ਥਾਓ। ਇਹਨਾਂ ਲੋਕਾਂ ਨੇ ਬਾਬਾ ਸਾਹਿਬ ਨੂੰ ਕਹਿਣਾ ਪਿਆ ਉੱਨੀ ਸੌ ਪਚਵੰਜਾ ਦੇ ਵਿੱਚ, ਇਹਨਾਂ ਦਲਾਲਾਂ ਨੂੰ ਬੰਦ ਕਰ ਦਿਓ, ਇਸ ਰਾਜਨੀਤੀ ਦੀ ਸਾਨੂੰ ਲੋੜ ਨਹੀਂ, ਜਿਨ੍ਹਾਂ ਨੇ ਮੇਰੇ ਸਮਾਜ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਸੋ ਅੱਜ ਤੁਹਾਡੇ ਵਿੱਚ ਆਏ ਆ ਕਿ ਜੇਕਰ ਆਪਾਂ ਇੱਕ ਪਲੇਟਫਾਰਮ ਤੇ ਜੁੜ ਗਏ, ਐਸੀ ਪਾਤਸ਼ਾਹੀ ਖੜੀ ਕਰਾਂਗੇ ਤਾਂ ਕਿ ਬਾਦਸ਼ਾਹੀਆਂ ਆਪਣੇ ਸਮਾਜ ਦੇ ਪੈਰਾਂ 'ਚ ਰੋੜ ਕੇ ਰੱਖ ਦੇ। ਇਹ ਨਹੀਂ ਕਿ ਰਾਜ ਜੀ ਰਾਜ ਜੀ ਰਾਜ, ਕਿੱਦਾਂ ਦਾ ਰਾਜ ਚਾਹੀਦਾ? ਪੰਜ ਸੌ ਬਤਾਲੀਆਂ 'ਚ ਚੁਰਾਸੀ ਬੈਠੇ ਆ ਔਰ ਬਾਨਵੇਂ 'ਚ ਉਨੱਤੀ ਬੈਠੇ ਆ, ਇੱਕ ਸੌ ਸਤਾਰਾਂ 'ਚ ਛੱਤੀ ਬੈਠੇ ਐਮਐਲਏ, ਫਿਰ ਵੀ ਕਹੀਏ ਕਿ ਸਾਡਾ ਰਾਜ ਨਹੀਂ, ਤਾਂ ਫਿਰ ਸਾਨੂੰ ਆਪਣੀ ਅਣਖ ਦੇਖਣੀ ਪੈਣੀ ਆ ਕਿ ਜਿਹੜੇ ਚੁਣ ਕੇ ਭੇਜੇ ਹੋਏ ਆ, ਇਹ ਕਿਹੜੇ ਕੰਮ ਲਈ ਭੇਜੇ ਆ। ਇਹ ਸਾਡੇ ਜੇਕਰ ਬੱਚਿਆਂ ਦੇ ਭਵਿੱਖ ਦੇ ਨਾਲ ਸਰਕਾਰਾਂ ਦੇ ਨਾਲ ਮਿਲ ਕੇ ਖਿਲਵਾੜ ਕਰਦੇ ਆ ਤੇ ਇਹ ਸਾਡੇ ਲੱਗਦੇ ਕੁਛ ਨਹੀਂ।
ਇਹਨਾਂ ਦੇ ਅਗੇਂਸਟ ਐਸੇ ਫਤਵੇ ਜਾਰੀ ਕਰਨੇ ਪੈਣਗੇ ਕਿ ਇਹ ਕਿਤੇ ਵੀ ਖੜਨ ਜੋਗੇ ਨਾ ਰਹਿਣ। ਸੋ ਜਿਹੜੇ ਲੋਕ ਇਹ ਕਹਿੰਦੇ ਆ ਕਿ ਉਹਨਾਂ ਦੀ ਮਜਬੂਰੀ ਆ ਕਿ ਪਾਰਟੀਆਂ ਦੇ ਉਹਨਾਂ ਨੇ ਗੱਲ ਕਰਨੀ ਆ, ਤੇ ਮੈਂ ਕਹਿੰਦਾ ਸਾਡੀ ਕੀ ਮਜਬੂਰੀ ਆ ਕਿ ਅਸੀਂ ਇਹਨਾਂ ਨੂੰ ਆਪਣੇ ਆਪਣੇ ਕਹਿੰਦੇ ਆ। ਆਪਣੀ ਅਣਖ ਨੂੰ ਜਗਾਈਏ। ਜਿਸ ਦਿਨ ਸਾਡੀ ਅਣਖ ਜਾਗ ਪਈ, ਤੁਸੀਂ ਦੇਖਿਓ ਕਿ ਕਿਹੜਾ ਐਮਐਲਏ ਤੇ ਕਿਹੜਾ ਐਮਪੀ ਬਚਦਾ, ਕਿਉਂਕਿ ਅਸੀਂ ਵੀ ਹੁਣ ਉਧਰ ਨੂੰ ਜਾ ਰਹੇ ਹਾਂ ਕਿ ਤਖਤ ਬਣਾਵਾਂਗੇ। ਅੱਜ ਇਹ ਯਾਤਰਾ ਤੁਹਾਡੇ ਵਿੱਚ ਪਚਾਸੀ ਦਾ ਨਾਰਾ ਲੈ ਕੇ ਨਹੀਂ ਆਈ ਕਿ ਪਚਾਸੀ ਜੋੜੋ ਤੇ ਪੰਦਰਾਂ ਨੂੰ ਸਿੱਧੇ ਕਰਨਾ। ਮੈਂ ਕਹਿੰਦਾ ਪਹਿਲਾਂ ਪੰਜ ਪਰਸੈਂਟ ਆਪ ਜੋੜੋ, ਸੌ ਚੋਂ ਪੰਜ ਜਿਹੜਾ ਸਮਾਜ ਨੂੰ ਜੋੜੋ ਤੇ ਪਚਾਨਵੇਂ ਨੂੰ ਪਹਿਲਾਂ ਸਿੱਧੇ ਕਰ ਲਈਏ ਜਿਹੜੇ ਗਦਾਰੀਆਂ ਕਰ ਰਹੇ ਆ। ਫਿਰ ਦੇਖਾਂਗੇ ਸਰਕਾਰਾਂ ਕਿਹੜੀਆਂ ਸਾਡੇ ਨੂੰ ਅੱਖ ਚੱਕ ਕੇ ਦੇਖਦੀਆਂ ਸਾਡੇ ਸਮਾਜ ਦਾ। ਕਿਉਂ ਕਿ ਅਸੀਂ ਸਾਰੀ ਉਮਰ ਬਾਬਾ ਸਾਹਿਬ ਚਲੇ ਗਏ, ਮਾਨਵਰ ਕਾਂਸ਼ੀ ਰਾਮ ਜੀ ਚਲੇ ਗਏ, ਨਾ ਓਬੀਸੀ ਸਾਡੇ ਨਾਲ ਜੁੜਨ ਲਈ ਤਿਆਰ ਆ, ਨਾ ਬੈਕਵਰਡ ਸਾਡੇ ਨਾਲ ਜੁੜਨ ਲਈ ਤਿਆਰ ਆ। ਰਾਜ ਦੀਆਂ ਅਸੀਂ ਗੱਲਾਂ ਕਰਦੇ ਆ, ਰਾਜ ਦੇ ਵਿੱਚ ਜਿਹੜੇ ਸ਼ਡਿਊਲਡ ਕਾਸਟ ਚੁਰਾਸੀ ਐਮਪੀ ਬੈਠੇ ਆ, ਉਹਨਾਂ ਨੂੰ ਪੁੱਛਣ ਦੀ ਲੋੜ ਆ ਕਿ ਉਸ ਦਿਨ ਤੁਹਾਨੂੰ ਸਮਾਜ ਖਤਰੇ 'ਚ ਲੱਗਦਾ ਜਿਸ ਦਿਨ ਕੁਰਸੀ ਨਹੀਂ ਮਿਲਦੀ, ਪਰ ਜਦੋਂ ਕੁਰਸੀ ਮਿਲ ਜਾਂਦੀ ਆ ਫਿਰ ਸਮਾਜ ਸਾਡਾ ਭੁੱਲ ਜਾਂਦਾ। ਹੁਣ ਅਸੀਂ ਤੁਹਾਡਾ ਇਲਾਜ ਜਿਹੜਾ ਪੱਕੇ ਤੌਰ ਤੇ ਕਰਨ ਲਈ ਤੁਰੇ ਆ, ਕਿਉਂਕਿ ਉਹਨਾਂ ਦੀ ਜਿਹੜੀ ਨੱਥ ਆ ਮੈਂ ਆਪਣੇ ਸਮਾਜ ਦੇ ਹੱਥ 'ਚ ਫੜਾਉਣੀ ਚਾਹੁੰਦਾ ਕਿ ਇਹੋ ਜਿਹੀ ਨੱਥ ਜਿਹੜੀ ਆ ਪਾ ਦਈਏ ਇਹਨਾਂ ਨੂੰ, ਕਦੀ ਵੀ ਜਿਹੜੇ ਬੇਲਗਾਮ ਨਾ ਹੋ ਸਕਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਆ ਕਿ ਤੁਸੀਂ ਇਸ ਯਾਤਰਾ ਦੇ ਵਿਚਾਰ ਸੁਣਨ ਲਈ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਆ। ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਕਿ ਸਮਾਜ ਦੇ ਇੱਕ ਪਲੇਟਫਾਰਮ ਨੂੰ ਬਣਾਉਣ ਲਈ ਆਪਣਾ ਦਸ ਰੁਪਏ ਦਾ ਫਾਰਮ ਜਿਹੜਾ, ਜਿਹੜੀ ਲਾਈਫ ਮੈਂਬਰਸ਼ਿਪ ਆ, ਉਹਨੂੰ ਭਰਨ ਦੀ ਕੋਸ਼ਿਸ਼ ਕਰੀਏ। ਆਪਣਾ ਇੱਕ ਕਰੋੜ ਤੋਂ ਵੱਧ ਬੰਦਾ ਪੰਜਾਬ ਦੇ ਵਿੱਚ ਬੈਠਾ, ਤੇ ਮੈਂ ਤੁਹਾਨੂੰ ਇਹ ਕਹਿਣ ਲਈ ਆਇਆ ਕਿ ਜਿਸ ਦਿਨ ਤੁਸੀਂ ਪੰਜ ਪਰਸੈਂਟ ਲੋਕ ਇੱਕ ਪਲੇਟਫਾਰਮ ਤੇ ਜੁੜ ਗਏ, ਬਾਕੀ ਦੇ ਜਿਹੜੇ ਆ ਐਸੇ ਸਿੱਧੇ ਕਰ ਦੇਵਾਂਗੇ ਤੇ ਸਰਕਾਰਾਂ ਨੂੰ ਐਸਾ ਸਬਕ ਸਿਖਾ ਦੇਵਾਂਗੇ ਕਿ ਸਮਾਜ ਦੇ ਪੈਰਾਂ 'ਚ ਰੋਲ ਕੇ ਰੱਖ ਦੇਵਾਂਗੇ। ਹਾਲੇ ਅਸੀਂ ਉਧਰ ਨੂੰ ਚੱਲੇ ਨਹੀਂ, ਅਸੀਂ ਆਪਣੀਆਂ ਆਪਣੀਆਂ ਪਾਰਟੀਆਂ ਆਪਣੇ ਆਪਣੇ ਧਰਮਾਂ ਦੇ ਉੱਤੇ ਖੜੇ ਆ, ਇਹਨਾਂ ਤੋਂ ਉੱਪਰ ਉੱਠਣਾ ਪੈਣਾ। ਪਾਰਟੀਆਂ ਜਿਹੜੀਆਂ ਉਹ ਆਪਣੀ ਜਗ੍ਹਾ ਆ, ਧਰਮ ਆਪਣੀ ਜਗ੍ਹਾ, ਲੇਕਿਨ ਜੇਕਰ ਸਮਾਜ ਨੂੰ ਖਤਰਾ ਆ ਤੇ ਫਿਰ ਤੁਹਾਡਾ ਧਰਮ ਵੀ ਜਿਹੜਾ, ਤੁਹਾਡੀ ਪਾਰਟੀ ਵੀ ਜਿਹੜੀ ਤੁਹਾਡੇ ਅੱਗੇ ਨਹੀਂ ਆਉਣੀ ਚਾਹੀਦੀ। ਬਾਬਾ ਸਾਹਿਬ ਦੀ ਸੋਚ ਨੂੰ ਜੇਕਰ ਅੱਗੇ ਲੈ ਕੇ ਜਾਣਾ ਤੇ ਆਓ ਇੱਕ ਪਲੇਟਫਾਰਮ ਤੇ ਜੁੜਨ ਦੀ ਕੋਸ਼ਿਸ਼ ਕਰੀਏ, ਇਹਨਾਂ ਫਾਰਮਾਂ ਨੂੰ ਭਰ ਕੇ ਲਾਈਫ ਮੈਂਬਰਸ਼ਿਪ ਲੈਣ ਦੀ ਕੋਸ਼ਿਸ਼ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ ਜਿਨ੍ਹਾਂ ਨੇ ਇਸ ਯਾਤਰਾ ਦੇ ਵਿਚਾਰਾਂ ਨੂੰ ਸੁਣਿਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੋਕ ਹੌਲੀ ਹੌਲੀ ਇਕੱਠੇ ਹੋ ਕੇ ਅਜਿਹਾ ਥਿੰਕ ਟੈਂਕ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਇੱਕ ਤਖਤ ਤੇ ਬੈਠ ਕੇ ਆਪਣੇ ਹੁਕਮਨਾਮੇ ਜਾਰੀ ਕਰੇ। ਕਿਹਨਾਂ ਲੋਕਾਂ ਦੇ ਵਿਰੁੱਧ? ਉਹਨਾਂ ਲੋਕਾਂ ਵਿਰੁੱਧ ਜਿਹੜੇ ਸਮਾਜ ਦੇ ਨਾਲ ਖਿਲਵਾੜ ਕਰਦੇ ਆ ਔਰ ਸਰਕਾਰਾਂ ਦੇ ਵਿੱਚ ਬੈਠ ਕੇ ਆਪਣੇ ਸਵਾਰਥਾਂ ਨੂੰ ਹੱਲ ਕਰਦੇ ਆ। ਹੁਣ ਮੌਕਾ ਆ ਗਿਆ ਕਿ ਬਾਬਾ ਸਾਹਿਬ ਤੇ ਮਾਨਵਰ ਕਾਂਸ਼ੀ ਰਾਮ ਦੇ ਜੀਵਨ ਤੋਂ ਸਿੱਖੀਏ ਕਿ ਜਾਂਦੇ ਹੋਏ ਦੁਨੀਆ ਤੋਂ ਕੁਝ ਲੈ ਕੇ ਨਹੀਂ ਗਏ। ਪਰ ਅੱਜ ਸਾਡਾ ਇੱਕ ਐਮਐਲਏ, ਐਮਸੀ, ਪੰਚ, ਸਰਪੰਚ, ਕੋਈ ਵੀ ਜਿਹੜਾ ਉਹ ਸਮਾਜ ਨੂੰ ਭੁੱਲ ਜਾਂਦਾ। ਮੈਂ ਕਹਿਣ ਲਈ ਆਇਆ ਕਿ ਆਪਣੇ ਸਮਾਜ ਨੂੰ ਯਾਦ ਰੱਖੋ ਉਸੇ ਤਰੀਕੇ ਦੇ ਨਾਲ ਜਿਵੇਂ ਬਾਬਾ ਸਾਹਿਬ ਨੇ ਯਾਦ ਰੱਖਿਆ ਸੀ ਕਿ ਸਮਾਜ ਜਿਹੜਾ ਮੇਰੇ ਤੋਂ ਔਰ ਮੇਰੇ ਦੇਸ਼ ਤੋਂ ਵੱਡਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਮੈਂ ਬੇਨਤੀ ਕਰਦਾ ਕਿ ਇਹ ਯਾਤਰਾ ਜਿਹਦਾ ਅੱਜ ਚੁਰੰਜਵਾਂ ਦਿਨ ਹੈ, ਤੀਹ ਚਾਰ ਦੋ ਹਜ਼ਾਰ ਤੇਈ ਨੂੰ, ਦਸ ਦਿਨ ਹਾਲੇ ਹੋਰ ਰਹਿੰਦੇ ਆ। ਇੱਥੋਂ ਇਹ ਯਾਤਰਾ ਕੱਲ੍ਹ ਨੂੰ ਮਲੇਰਕੋਟਲਾ ਜਾਣੀ ਆ, ਮਲੇਰਕੋਟਲਾ ਤੋਂ ਧੂਰੀ, ਧੂਰੀ ਤੋਂ ਸੰਗਰੂਰ, ਸੰਗਰੂਰ ਤੋਂ ਬਰਨਾਲਾ, ਜੋਗਾ, ਮਾਨਸਾ, ਇਸ ਤਰੀਕੇ ਦੇ ਨਾਲ ਹੁੰਦੀ ਹੋਈ ਤੀਹ ਚਾਰ ਦੋ ਹਜ਼ਾਰ ਤੇਈ ਨੂੰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਦੇ ਵਿੱਚ ਇਹ ਯਾਤਰਾ ਖਤਮ ਕਰਨੀ ਆ। ਉਸ ਸੂਰਮੇ ਦੇ ਸ਼ਹਿਰ ਦੇ ਵਿੱਚ ਜਿਸ ਦੀ ਅਣਖ ਜਾਗੀ ਸੀ ਔਰ ਵੀਹ ਸਾਲ ਬਾਅਦ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਸ ਮਾਈਕਲ ਅਡਵਾਇਰ ਦੇ ਸੀਨੇ ਦੇ ਵਿੱਚ ਦੀ ਗੋਲੀਆਂ ਲੰਘਾ ਕੇ ਦੇਸ਼ ਦੀ ਅਣਖ ਨੂੰ ਬਰਕਰਾਰ ਰੱਖਦੇ ਹੋਏ ਸਰੈਂਡਰ ਕੀਤਾ ਸੀ ਕਿ ਮੈਂ ਜੋ ਬਦਲਾ ਲੈਣਾ ਸੀ ਲੈ ਲਿਆ। ਸੋ ਇਹ ਯਾਤਰਾ ਵੀ ਉੱਥੇ ਖਤਮ ਹੋਣੀ ਹੈ। ਸੋ ਬਾਕੀ ਮੈਂ ਸਾਰਿਆਂ ਨੂੰ ਇਹ ਕਹਿਣਾ ਹਾਂ ਕਿ ਨੰਬਰ ਮੇਰਾ ਉਹਦੇ ਉੱਤੇ ਦਿੱਤਾ ਹੋਇਆ। ਪਾਵਰ ਆਫ ਸੋਸ਼ਲ ਯੂਨਿਟੀ ਇਹ ਇਕੱਲੀ ਕੋਈ ਯਾਤਰਾ ਲੈ ਕੇ ਨਹੀਂ ਚੱਲੀ, ਸਾਰੀਆਂ ਧਾਰਮਿਕ, ਸਮਾਜਿਕ, ਕਰਮਚਾਰੀ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਯਾਤਰਾ ਨਿਕਲੀ ਆ। ਸਮਾਜ ਨੂੰ ਆਪਾਂ ਇੱਕ ਪਲੇਟਫਾਰਮ ਤੇ ਲਿਆਉਣਾ। ਮੈਂ ਬੇਨਤੀ ਕਰਦਾ ਕਿ ਤੀਹ ਚਾਰ ਦੋ ਹਜ਼ਾਰ ਤੇਈ ਨੂੰ ਵਹੀਰਾਂ ਘੱਤ ਕੇ ਸੁਨਾਮ ਦੇ ਵਿੱਚ ਪਹੁੰਚੀਏ ਤਾਂ ਕਿ ਇਹਨਾਂ ਲੋਟੂ ਟੋਲਿਆਂ ਨੂੰ ਦੱਸ ਦਈਏ ਕਿ ਤੁਸੀਂ ਜਿਹੜਾ ਸਰਕਾਰਾਂ ਦੇ ਨਾਲ ਮਿਲ ਕੇ ਸਾਡੇ ਸਮਾਜ ਦਾ ਘਾਣ ਕਰ ਰਹੇ ਆ, ਅਸੀਂ ਹੁਣ ਜਾਗ ਪਏ ਆ, ਅਸੀਂ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਾਂਗੇ ਨਹੀਂ। ਜੈ ਭੀਮ, ਜੈ ਭਾਰਤ।